ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ। ਤੇ ਕੱਲ ਅਸੀਂ ਬਣਾਇਆ ਸੀਗਾ ਇੱਕ ਉਦਾਂ ਹੀ ਪਰਿਵਾਰ ਨਾਲ ਬੈਠ ਕੇ ਫਨੀ ਵਲੌਗ, ਜਿਹਦੇ 'ਚ ਇਹ ਪੈਸੇ ਮੰਗਦੇ ਪਏ ਸੀ ਤੇ ਡੈਡੀ ਨੇ ਇਹਨਾਂ ਦੀ ਖੂਬ ਬੇਇੱਜ਼ਤੀ ਕੀਤੀ। ਉਹਦੇ ਵਿੱਚ ਕਈਆਂ ਦੇ ਵਧੀਆ ਕਮੈਂਟ ਵੀ ਸੀਗੇ ਤੇ ਬਹੁਤ ਜ਼ਿਆਦਾ ਮਾੜੇ ਕਮੈਂਟ ਵੀ ਸੀਗੇ। ਹੁਣ ਵੇਖੋ ਵੀ ਕੋਈ ਨਾ ਕੋਈ ਚੀਜ਼ ਤੇ ਬਣਾਉਣੀ ਹੈ, ਹੁਣ ਹਰ ਇੱਕ ਨੂੰ ਆਪਾਂ ਸੈਟੀਸਫਾਈ ਨਹੀਂ ਕਰ ਸਕਦੇ, ਮਤਲਬ ਕੁਛ ਨਾ ਕੁਛ ਤਾਂ ਅਸੀਂ ਆਪਣੇ ਚੈਨਲ ਤੇ ਲੈ ਕੇ ਆਉਣਾ ਹੀ ਹੈ। ਬਾਕੀ ਜਿਨ੍ਹਾਂ ਨੇ ਵਧੀਆ ਕਮੈਂਟ ਕੀਤੇ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ, ਜਿਨ੍ਹਾਂ ਨੇ ਮਾੜੇ ਕਮੈਂਟ ਕੀਤੇ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਬਹੁਤ ਬਹੁਤ। ਤੇ ਬਾਕੀ ਤੁਹਾਡੀ ਹਰ ਵੀਡੀਓ 'ਚ ਇੱਕ ਡਿਮਾਂਡ ਹੁੰਦੀ ਸੀ ਕਿ ਦੀਦੀ ਤੁਸੀਂ ਬੀਇੰਗ ਸਿੱਖ ਦੇ ਵਿੱਚ ਵਾਪਸ ਆਓ, ਤੇ ਹੋ ਸਕਦਾ ਦੋ ਚਾਰ ਦਿਨਾਂ ਤੱਕ ਕੁਛ ਜਾਂ ਹਫ਼ਤੇ ਤੱਕ ਬੀਇੰਗ ਸਿੱਖ ਦੇ ਵਿੱਚ ਮੈਂ ਐਂਟਰੀ ਮਾਰਾਂ ਫਿਰ ਤੋਂ। ਤੇ ਫਿਰ ਜਿੱਦਾਂ ਤੁਹਾਡਾ ਮੇਰੇ ਨਾਲ ਪਿਆਰ ਬਣਿਆ ਉਦਾਂ ਹੀ ਬਣਾਏ ਰੱਖਿਓ, ਮੈਨੂੰ ਉੱਥੇ ਵੀ ਸਪੋਰਟ ਕਰਿਓ, ਮੇਰੇ ਚੈਨਲ ਤੇ ਵੀ ਮੈਨੂੰ ਸਪੋਰਟ ਕਰਿਓ, ਤੇ ਇਦਾਂ ਹੀ ਸਾਡੇ ਚੈਨਲ ਦੇ ਨਾਲ ਬਣੇ ਰਿਹਾ ਕਰੋ। ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਉਹ ਫਨੀ ਵਲੌਗ ਜਿਹੜਾ ਮੈਂ ਬਣਾਇਆ ਸੀਗਾ ਉਹਦੇ ਵਿੱਚ ਦੋ ਚਾਰ ਕਮੈਂਟ ਸੀਗੇ ਕਿ ਦੀਦੀ ਤੁਹਾਡੇ ਪਿੱਛੇ ਕੌਣ ਸੀਗਾ, ਜਿਨ੍ਹਾਂ ਦੇ ਮਤਲਬ ਥੋੜੇ ਇਦਾਂ ਦੇ ਮਤਲਬ ਹੱਥ ਸੀਗੇ ਟੇਢੇ ਟੇਢੇ। ਉਹ ਮੇਰੇ ਬ੍ਰਦਰ ਇਨ ਲਾ ਨੇ ਤੇ ਉਹ ਥੋੜੇ ਅਬਨੋਰਮਲ ਨੇ ਤੇ ਇਸ ਕਰਕੇ ਉਹ ਸੀਗੇ ਪਿੱਛੇ। ਤੇ ਬਾਕੀ
ਤੇ ਬਾਕੀ ਕਰ ਦੋ ਜੀ ਸਾਨੂੰ ਅੱਜ ਵੱਲੋਂ ਮਾਫ ਵੀ ਕੋਈ ਵੀਡੀਓ ਨਹੀਂ ਬਣੀ, ਕਿਉਂਕਿ ਕੱਲ ਗਏ ਸੀ ਅਸੀਂ ਸਿੰਮੀ ਦੇ ਪਿੰਡ ਤੇ ਉੱਥੋਂ ਆਏ ਬਾਹਲੀ ਲੇਟ ਤੇ ਥੱਕੇ ਟੁੱਟੇ ਹਾਂ, ਤੇ ਆਣ ਕੇ ਸਿਰਫ ਰੋਟੀ ਖਾਧੀ ਤੇ ਸੌਂ ਗਏ ਹਾਂ, ਤੇ ਤਾਂ ਕਰਕੇ ਵੀਡੀਓ ਨਹੀਂ ਬਣੀ। ਤੇ ਜਿਹੜੀ ਵੀਡੀਓ ਵੀ ਆਪਾਂ ਬਣਾਈ ਤੁਸੀਂ ਉਹਨਾਂ ਨੂੰ ਬਹੁਤ ਪਿਆਰ ਦਿੱਤਾ ਉਹਨੂੰ ਵੀਡੀਓ ਨੂੰ, ਤੇ ਗਾਂਹ ਵੀ ਤੁਹਾਡੇ ਲਈ ਇਦਾਂ ਦੀ ਵੀਡੀਓ ਲੈ ਕੇ ਆਵਾਂਗੇ ਸਾਰੇ।
ਚੰਗਾ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।